ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਨਮਸਤੇ, ਸਲਾਮ ਅਲੈਕੁਮ। ਮੈਂ ਜਸਵੰਤ ਸਿੰਘ ਤੇ ਤੁਸੀਂ ਵੇਖ ਰਹੇ ਹੋ ਮੇਰਾ ਅਤੇ ਤੁਹਾਡਾ ਆਪਣਾ ਚੈਨਲ Sohal real reaction. ਦੋਸਤੋ, ਆਪਾਂ ਅੱਜ ਗੱਲ ਕਰਾਂਗੇ ਪੰਜਾਬ ਦੇ ਹਾਲਾਤਾਂ ਦੀ। ਪੰਜਾਬ ਦੇ ਹਾਲਾਤ ਜੋ ਦਿਨੋਂ ਦਿਨ ਬਦ ਤੋਂ ਬਦਤਰ ਹੋ ਜਾ ਰਹੇ ਨੇ। ਇੱਥੇ ਇਸ ਵੇਲੇ ਮਿਹਨਤਕਸ਼ ਦਾ ਤੇ ਵੀ ਗਰੀਬ ਬੰਦੇ ਦਾ ਜਿਊਣਾ ਮੁਸ਼ਕਲ ਹੋ ਰਿਹਾ ਹੈ। ਜੇ ਕੋਈ ਵਿਅਕਤੀ ਮਿਹਨਤ ਆਪਣੀ ਨਾਲ ਤਰੱਕੀ ਕਰਦਾ ਹੈ ਤਾਂ ਉਹਨੂੰ ਫਿਰ ਫਿਰੌਤੀਆਂ ਦੀਆਂ ਚਿੱਠੀਆਂ ਆਉਣੀ ਸ਼ੁਰੂ ਹੋ ਜਾਂਦੀਆਂ ਨੇ ਜਾਂ ਉਹ ਜਾਂ ਉਹਨੂੰ ਕੋਈ ਲੁੱਟਣ ਵਾਲੇ ਆ ਜਾਂਦੇ ਨੇ। ਤੇ ਇਸ ਕਰਕੇ ਹੁਣ ਤੇ ਸ਼ਰੇਆਮ ਹੀ ਦਿਨ ਦਿਹਾੜੇ ਤੇ ਵੀ ਇਹ ਵਾਰਦਾਤਾਂ ਹੋ ਰਹੀਆਂ ਨੇ ਤੇ ਇਹਨੂੰ ਕੋਈ ਰੋਕਣ ਵਾਲਾ ਦਿਸਦਾ ਨਹੀਂ ਹੈ। ਤੇ ਨਾ ਹੀ ਇਹ ਜਿਹੜੇ ਲੋਕ ਆ ਨੇ, ਚੋਰ, ਲਫੰਗੇ, ਗੈਂਗਸਟਰ, ਲੁਟੇਰੇ ਆ, ਇਹ ਕਾਬੂ ਤੋਂ ਬਾਹਰ ਨੇ। ਆਓ ਪਹਿਲਾਂ ਆਪਾਂ ਇੱਕ ਵੀਡੀਓ ਦੇਖੀਏ, ਜਿਹੜੀ ਕਿ ਵੀਡੀਓ ਸੁਨਿਆਰੇ ਦੀ ਦੁਕਾਨ ਲੁੱਟ ਕੀਤੀ ਲੁੱਟ ਕੀਤੀ ਉਹਨਾਂ। ਦੇਖੋ, ਤੁਸੀਂ ਵੇਖ ਕੇ ਹੈਰਾਨ ਰਹੋ ਜੇ ਕਿੰਨੀ ਬੇ ਬੇਖੌਫ ਹੋ ਗਈ ਦੁਕਾਨ ਲੁੱਟੀ ਉਹਨਾਂ, ਕਿਵੇਂ ਉਹਨਾਂ ਕਿੱਟ ਭਰੀ ਸੋਨਾ ਤੇ ਕਿਸ ਤਰ੍ਹਾਂ ਉਹਨੂੰ ਮਾਰਿਆ, ਕੀ ਕੀਤਾ, ਕਿਵੇਂ ਕੀਤਾ ਨਾ। ਤੇ ਬਾਕੀ ਆਪਾਂ ਗੱਲਾਂ ਬਾਅਦ ਚ ਕਰਾਂਗੇ, ਪਹਿਲਾਂ ਤੁਸੀਂ ਇਹ ਵੀਡੀਓ ਵੇਖੋ।
ਦੋਸਤੋ, ਤੁਸੀਂ ਦੇਖ ਲਈ ਨਾ ਇਹ ਵੀਡੀਓ, ਕੋਈ ਲੁਟੇਰਿਆਂ ਦੇ ਮਨ ਵਿੱਚ ਕੋਈ ਖੌਫ ਹੈਗਾ ਸੀ? ਲੁਟੇਰਿਆਂ ਦੇ ਮਨ 'ਚ ਕੋਈ ਡਰ ਹੈਗਾ ਸੀ? ਕਿਵੇਂ ਟੌਰ ਨਾਲ ਖੜੇ ਨੇ ਵਿੱਚ ਤੇ ਆਪਣੀ ਉਹ ਵਾਰਦਾਤ ਕਰ ਰਹੇ ਨੇ। ਪਹਿਲਾਂ ਉਹਨੂੰ ਵਿਚਾਰੇ ਨੂੰ ਚ- ਮਾਰਿਆ ਹੈ, ਛੁਰੀਆਂ ਮਾਰੀਆਂ, ਚਾਕੂ ਮਾਰਿਆ, ਫਿਰ ਕਿੰਨੇ ਮਜ਼ੇ ਨਾਲ ਕਿੱਟ ਖੋਲ ਕੇ ਆ ਉਹਨਾਂ ਕਿੱਟ ਭਰੀ ਆ ਤੇ ਲੈ ਗਏ ਨੇ। ਦੋਸਤੋ, ਜੇ ਇਹ ਹਾਲ ਰਿਹਾ ਪੰਜਾਬ ਦਾ ਤੇ ਗਵਰਨਮੈਂਟ ਤੇ ਇਹ ਕਹਿੰਦੀ ਆ ਵੀ ਇਨਵੈਸਟਮੈਂਟ ਬਾਹਰੋਂ ਬਾਹਰੋਂ ਸੋਚ ਸੋਚਣ ਰਹੀ ਆ ਨਾ, ਤੇ ਮੈਂ ਗਵਰਨਮੈਂਟ ਗਵਰਨਮੈਂਟ ਨੂੰ ਇਹ ਕਹਿਣਾ ਤੁਹਾਡੀ ਅੰਦਰ ਹੀ ਇਨਵੈਸਟ ਬਾਹਰ ਚੱਲ ਜਾਣੀ ਆ। ਲੋਕਾਂ ਦੀ ਕੀ ਜ਼ਿੰਦਗੀ ਆ? ਇੱਕ ਬੰਦਾ ਆਪਣੀ ਮਿਹਨਤ ਕਰਕੇ ਆਪਣੇ ਕਾਰੋਬਾਰ ਨੂੰ ਵਧਾਉਂਦਾ ਹੈ ਤੇ ਇੱਕ ਲਫੰਗਾ, ਚੋਰ, ਲ- ਲੁਟੇਰਾ, ਗੈਂਗਸਟਰ, ਨਸ਼ੇੜੀ ਆ ਕੇ ਉਹਨੂੰ ਗੋਲੀ ਮਾਰ ਜਾਵੇ ਤੇ ਆਪਣਾ ਸਮਾਨ ਲੁੱਟ ਜੇ। ਇਹ ਕੋਈ ਦੱਸੋ ਕਾਨੂੰਨ ਆ? ਇਸ ਤਰ੍ਹਾਂ ਇਹ ਠੱਲ ਨਹੀਂ ਪੈਣੀ, ਇਸ ਤਰ੍ਹਾਂ ਨਹੀਂ ਇਹ ਠੱਲ ਪੈਣੀ ਜਿੰਨਾ ਚਿਰ ਤੁਸੀਂ ਥੋੜਾ ਪਬਲਿਕ ਨੂੰ ਵੀ ਨਾ ਖੁੱਲ੍ਹੇ ਹੱਥ, ਫ੍ਰੀ ਹੈਂਡ ਨਾ ਦਿਓਗੇ। ਦੇਖੋ, ਕਾਨੂੰਨ ਕਹਿੰਦਾ ਵੀ ਜੇ ਤੁਹਾਨੂੰ ਕੋਈ ਮਾਰਨ ਆ ਜਾਏ ਨਾ, ਲੁੱਟਣ ਆ ਜਾਏ, ਤੁਹਾਡੀ ਦੁਕਾਨ 'ਚ ਵੜ ਜੇ ਆ ਕੇ, ਤੁਸੀਂ ਉਹਨੂੰ ਸੱਟ ਨਹੀਂ ਲਾਉਣੀ। ਵੇਖੋ ਕੋਈ ਹੱਡੀ ਨਾ ਤੋੜ ਦਿਓ ਉਹਦੀ ਕਿਤੇ, ਵੇਖੋ ਕਿਤੇ ਤੁਸੀਂ ਉਹਨੂੰ ਕੋਈ ਸਿਰ ਨਾ ਪਾੜ ਦਿਓ, ਤੇ ਉਹ ਭਾਵੇਂ ਤਾਂ ਸਿੱਧੀ ਗੋਲੀ ਮਾਰ ਜੇ ਆ ਕੇ, ਉਹ ਭਾਵੇਂ ਸਿੱਧੇ ਸਿੱਧਾ ਛੁਰਾ ਮਾਰ ਦੇ, ਉਹ ਉਹ ਕੋਈ ਲਾ ਨੂੰ ਪਰਵਾਹ ਨਹੀਂ, ਉਹ ਕੋਈ ਗਵਰਨਮੈਂਟ ਨੂੰ ਪਰਵਾਹ ਨਹੀਂ, ਪਰ ਤੁਸੀਂ ਨਹੀਂ ਉਹਨੂੰ ਕੋਈ ਛੇੜਨਾ, ਤੁਸੀਂ ਉਹਨੂੰ ਸੱਟ ਨਹੀਂ ਲਾਉਣੀ, ਤੁਸੀਂ ਉਹਦਾ ਗੋ- ਕੋਈ ਗੋਡਾ ਨਹੀਂ ਭੰਨਣਾ, ਤੁਸੀਂ ਉਹਦਾ ਕੋਈ ਸਿਰ ਨਹੀਂ ਭੰਨਣਾ, ਕੁਛ ਨਹੀਂ ਕਰਨਾ। ਉਹ ਸਿੱਧੀ ਆਊਗਾ, ਗੋਲੀ ਮਾਰ ਚੱਲ ਜਾਂਦੇ ਨੇ। ਪਤਾ ਉਹਨਾਂ ਨੂੰ ਹੈ, ਡਾਕੂ, ਲੁਟੇਰਾ, ਗੈਂਗਸਟਰ ਪਤਾ ਹੈ ਵੀ ਲੋਕਾਂ ਨੇ ਡਰਦੇ ਸਾਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਣਾ। ਵੱਧ ਤੋਂ ਵੱਧ ਕੀ ਕਰੂਗਾ ਕੋਈ? ਦੋ ਚਪੇੜਾਂ ਮਾਰ ਦੂ, ਦੋ ਘਸੁੰਨ ਮਾਰ ਦੂ, ਤੇ ਜੇ ਕਾਬੂ ਆ ਜਾਂਗੇ ਤੇ ਮੁੜ ਕੇ ਹੁਣ ਪੁਲਿਸ ਫੜਾ ਦੇਣਗੇ, ਤੇ ਪੁਲਿਸ ਵਾਲੇ ਡਰਦਿਆਂ ਨੂੰ ਅੰਦਰ ਹੀ ਰੱਖਣਾ, ਕਿਉਂਕਿ ਅੰਦਰ ਰੱਖਣਗੇ ਤੇ ਉਹ ਪੁਲਿਸ ਨੂੰ ਡਰਨਾ ਕਿ ਅੰਦਰ ਕੋਈ ਨਸ਼ੇ 'ਚ ਨਾ ਮਰ ਜੇ ਤੇ ਸਾਡੇ ਨਾਲ ਲੱਗ ਜੇ। ਇਹ ਹੁਣ ਸਾਰਾ ਪਤਾ ਹੈ, ਇਹ ਕਰਕੇ ਉਹਨਾਂ ਦਿਲ ਖੁੱਲੇ ਆ। ਜਾਂ ਪੁਲਿਸ ਕਵੇ ਹਾਂ, ਜਾਂ ਕਾਨੂੰਨ ਕਵੇ, ਜਾਂ ਪੰਜਾਬ ਗਵਰਨਮੈਂਟ ਕਵੇ ਵੀ ਜਿਹੜਾ ਜਿੱਥੇ ਵਾਰਦਾਤ ਫੜਿਆ ਉੱਥੇ ਮਾਰ ਦਿਓ ਫੜ ਕੇ, ਭੀੜ ਫੜ ਕੇ ਮਾਰ ਦਿਓ ਉੱਥੇ, ਕੋਈ ਐਕਸ਼ਨ ਨਹੀਂ ਹੋਊਗਾ। ਵੇਖੋ ਕਿਤਨਾ ਸਿੱਧੇ ਹੁੰਦੇ ਆ ਇਹ। ਲੋਕਾਂ ਦੇ ਤਾਂ ਤੁਸੀਂ ਹੱਥ ਬੰਨੇ ਆ ਤੇ ਇਹ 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 ਹਲਕੇ ਕੁੱਤੇ ਬਾਹਰ ਤੁਰੇ ਫਿਰਨ ਡਏ ਆ, ਜਿਹਨੂੰ ਮਰਜ਼ੀ ਵੱਢੀ ਜਾਣ ਡਏ ਆ। ਕੀ ਕਾਨੂੰਨ ਤੁਹਾਡਾ ਦੱਸੋ? ਤੇ ਇੰਨੀ ਪੁਲਿਸ ਪਰ ਲਾ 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 ਕੇ ਉੱਧਰ ਤੁਰੀ ਫਿਰ, ਉੱਧਰ ਤੁਰੀ ਫਿਰਦੀ ਆ। ਦੱਸੋ ਜੇ ਵਾਰ ਤਾਂ ਫਿਰ ਫਾਇਦਾ ਕੀ ਪੁਲਿਸ ਦਾ ਦੱਸੋ? ਵਾਰ ਤਾਂ ਕਹਿੰਦਾ ਸ਼ਰੇਆਮ ਬੇਖੌਫ ਹੋ ਕੇ ਲੁ- ਦੁਕਾਨ ਲੁੱਟਣ ਡਏ ਨੇ। ਪੰਜਾਬ 'ਚ ਜਿਊਣਾ ਮੁਸ਼ਕਲ ਕਰਤਾ ਆਮ ਆਮ ਬੰਦੇ ਦਾ। ਯਾਰ, ਕਮਾਲ ਦੀ ਗੱਲ ਆ।
ਕੋਈ ਜਨਤਾ ਨੂੰ ਵੀ ਕੋਈ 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 ਖੁੱਲ੍ਹੇ ਹੱਥ ਦਿਓ, ਹੈਂਡ ਦਿਓ, ਜੇ ਜਨਤਾ ਵੀ ਅੱਗੋਂ ਆਪਣਾ ਲੈ ਵੀ ਜੇ ਕੋਈ ਮਾਰਨਾ ਉਹਦਾ ਉਹਦਾ ਮੁਕਾਬਲਾ ਕਰੇ, ਉਹਨੂੰ ਉਹਨੂੰ ਅੱਗੋਂ ਉਹਦੀ ਲੱਤ ਬਾਂਹ ਤੋੜੇ, ਲੱਤ ਬਾਂਹ ਵੱਢੇ ਕੋਈ ਕੋਈ ਚੀਜ਼ ਨਾਲ, ਫਿਰ ਉਹਨੂੰ ਪਤਾ ਲੱਗੂ ਕਿ ਸਾਨੂੰ ਅੱਗੋਂ ਪਹਿਲਾਂ ਵੀ ਛਿੱਤਰ ਪੈਣੇ ਆ। ਤੁਸੀਂ ਤਾਂ ਕਹਿੰਦੇ ਉਹਨਾਂ ਨੂੰ ਹੱਥ ਹੀ ਨਹੀਂ ਲਾਉਣਾ, ਉਹਨਾਂ ਲੱਤ ਨਹੀਂ ਤੋੜਨੀ, ਉਹਨਾਂ ਸਿਰ ਨਹੀਂ ਤੋੜਨਾ, ਉਹਨਾਂ ਮਾਰਨਾ ਨਹੀਂਗਾ, ਉਹ ਭਾਵੇਂ ਸਿੱਧਾ ਤੁਹਾਡੇ ਢਿੱਡ ਛੁਰੇ ਮਾਰਨ ਆ ਗਏ, ਤੁਸੀਂ ਨਹੀਂ ਕੋਈ ਕਹਿਣਾ ਬਸ। ਹੈਂ, ਇਹ ਕਾਨੂੰਨ ਆ। ਤੇ ਜੇ ਨਿੱਕਾ ਮੋਟਾ ਵਾਰਦਾਤ ਬੰਦਾ ਫੜਿਆ ਵੀ ਜਾਂਦਾ ਤੇ ਮਗਰੋਂ ਸੁੱਖ ਨਾਲ ਲੀਡਰਾਂ ਦੇ ਫੋਨ ਆ ਜਾਂਦੇ ਨੇ, ਛੱਡ ਦਿਓ ਜੀ ਇਹ ਸਾਡਾ ਬੰਦਾ। ਇਹ ਕਿਵੇਂ ਚੱਲੂ ਪੰਜਾਬ ਦਾ ਰਾਜ? ਇਹ ਪੰਜਾਬ ਦਾ ਬੇੜਾ ਗ਼ਰਕ ਹੋ ਜਾਣਾ ਜੇ ਉਹ ਲੀਡਰੋ ਸਾਰੇ, ਭਾਵੇਂ ਕੋਈ ਪਾਰਟੀ ਹੈ, ਕਾਂਗਰਸ ਹੈ, ਅਕਾਲੀ ਹੈ, ਆਪ ਹੈ, ਬੀਜੇਪੀ ਹੈ, ਇਹ ਪੰਜਾਬ ਦਾ ਭੱਠਾ ਤੁਸੀਂ ਸਾਰੇ ਰਲ ਕੇ ਬਹਾ ਰਹੇ ਹੋ। ਗਰੀਬ ਬੰਦੇ ਜਿਊਣਾ ਮੁਸ਼ਕਲ ਹੋ ਗਿਆ ਜੀ ਉੱਥੇ, ਲੋਕੀ ਭੱਜਣਗੇ ਛੱਡ ਕੇ ਪੰਜਾਬ ਬਾਹਰ ਨੂੰ। ਤੁਸੀਂ ਜਾਂ ਤਾਂ ਫੜ ਕੇ ਜਿਹੜਾ ਫੜ, ਮੇਰੀ ਗੱਲ ਸੁਣੋ, ਮਨ 'ਚ ਡਰ ਪਾਓ, ਜਿਹੜਾ ਬੰਦਾ ਫੜਿਆ ਜਾਂਦਾ ਨਾ ਉਹਨੂੰ ਕੁਛ ਨੂੰ ਸ਼ਰੇਆਮ ਗੋਲੀ ਮਾਰੋ ਖਿਲਾਰ ਕੇ ਬਾਜ਼ਾਰ 'ਚ, ਲੋਕੀ ਵੇਖਣ ਵੀ ਇਹਨੂੰ ਗੋਲੀ ਮਾਰੀ, ਕਿਉਂ ਗੋਲੀ ਮਾਰੀ, ਇਹਨੇ ਵਾਰਦਾਤ ਕੀਤੀ, ਡਰ ਤਾਂ ਗਾਂਹ ਕਰੇ ਨਾ। ਤੁਸੀਂ ਤਾਂ ਉਹਨੂੰ ਉਹਨੂੰ ਆਪਣਾ ਫ- ਕੋਈ ਕਹਿੰਦਾ ਹੀ ਕੋਈ ਨਹੀਂ, ਤੇ ਦਿਨ ਦੇ ਲੋਕੀ ਮਰੀ ਜਾਣ ਡਏ ਨੇ, ਮਿਹਨਤ ਕਸ਼ੀ ਮਰੀ ਜਾਣ ਡਿਆ। ਜੇ ਮਾੜਾ ਜਿਹਾ ਵਿਚਾਰਾ ਤਰੱਕੀ ਕਰਦਾ ਉਹ ਉਹਨੂੰ ਗੋਲੀ ਵੱਜੀ ਵੱਜੀ ਜਾਣ ਡਈ ਆ। ਕੀ ਯਾਰ ਕਾਨੂੰਨ ਯਾਰ ਬਣਾਇਆ ਤੂੰ ਪੰਜਾਬ ਦਾ ਕਾਨੂੰਨ? ਪੰਜਾਬ ਦਾ ਸੱਤਿਆਨਾਸ਼ ਕਰਤਾ ਸਾਰੀਆਂ ਪਾਰਟੀਆਂ ਪੰਜਾਬ ਦੀਆਂ ਨੇ, ਆਪਣੇ ਘਰ ਭਰ ਰਿਹਾ ਆ, ਸਾਰੇ ਆਪਣੀ ਜਾਇਦਾਦ ਬਣਾਈਆਂ, ਆਪਣੇ ਵੱਡੇ ਵੱਡੇ ਕਾਰੋਬਾਰ ਬਣਾ ਲਏ ਆ, ਵੱਡੇ ਵੱਡੇ ਪ੍ਰਾਪਰਟੀਆਂ ਬਣਾ ਲਈਆਂ ਇਹਨਾਂ ਲੋਕਾਂ ਨੇ ਲੁੱਟ ਲੁੱਟ ਕੇ ਪੰਜਾਬ ਨੂੰ, ਤੇ ਜ- ਜਨਤਾ ਨੂੰ ਮਰਵਾਈ ਜਾਣ ਡਏ ਨੇ। ਕਿਹੜਾ ਮਾਈ ਦਾ ਹੱਥ ਕਰੂਗਾ ਵੀ ਪ- ਪੰਜਾਬ ਦਾ ਮਿਨਿਸਟਰ ਕਿ ਮੈਂ ਕੁਛ ਨਹੀਂ ਕੀਤਾ, ਮੈਂ ਮੈਂ ਕੋਈ ਨਹੀਂ ਮੈਂ ਨਹੀਂ ਪੰਜਾਬ ਲੁੱਟਿਆ, ਮੈਂ ਜਨਤਾ ਸੇਵਾ ਕੀਤੀ ਆ? ਕੋਈ ਨਹੀਂ ਕਹਿ ਸਕਦਾ, ਕੋਈ ਪਾਰਟੀ ਬੰਦਾ ਨਹੀਂ ਕਹਿ ਸਕਦਾ, ਸਭ ਚੋਰ ਨੇ। ਔਰ ਜਨਤਾ ਵਾਲੇ ਭਰਾਵੋ ਸੁਣ ਲਓ ਤੁਸੀਂ, ਤੁਹਾਨੂੰ ਆਪਣੀ ਰੱਖਿਆ ਆਪ ਕਰਨੀ ਪੈਣੀ ਆ, ਇਹ ਗੌਰਮੈਂਟ ਕੁਛ ਨਹੀਂ ਕਰਨਾ, ਤੁਹਾਨੂੰ ਰੱਖਿਆ ਆਪ ਕਰਨੀ ਪੈਣੀ ਆ। ਜੇ ਵੀ ਆਉਂਦਾ ਨਾ, ਜੇ ਤੁਹਾਡੇ ਕੋਲ ਕਾਬੂ ਆ ਜਾਂਦਾ, ਉਹਦਾ ਬਸ ਹਾਲ ਕਰ ਦਿਓ ਜਿਹੜਾ ਦੁਬਾਰਾ ਰਵੇ ਨਾ ਵਾਰਦਾਤ ਕਰਨ ਜੋਗਾ। ਕਮਾਲ ਦੀ ਗੱਲ, ਜੀਣਾ ਹਰਾਮ ਹੋ ਗਿਆ ਯਾਰ ਪੰਜਾਬ ਦੇ ਵਿੱਚ ਯਾਰ। ਦੁਕਾਨਦਾਰ ਨੂੰ ਪਤਾ ਨਹੀਂ ਕਿ ਹੁਣ ਕੋਈ ਦੁਕਾਨ ਦਾ ਭਰੋਸਾ ਰਹਿ ਗਿਆ ਕਿ ਬੈਠੇ ਕਿਹਨੇ ਗੋਲੀ ਮਾਰ ਜਾਣੀ ਦੁਕਾਨ ਤੇ ਆ ਕੇ। ਮੈਂ ਹੱਥ ਜੋੜ ਕੇ ਪੰਜਾਬ ਸਰਕਾਰ ਅੱਗੇ ਬੇਨਤੀ ਕਰਦਾ ਹਾਂ, ਜੇ ਤੁਸੀਂ ਕੁਛ ਨਹੀਂ ਨਾ ਕਰ ਸਕਦੇ ਇਹਨਾਂ ਨੂੰ, ਨਹੀਂ ਨਾ ਇਹਨਾਂ ਨੂੰ ਇਹਨਾਂ ਨੂੰ ਨੱਥ ਪਾ ਸਕਦੇ ਹਲਕੇ ਕੁੱਤਿਆਂ ਨੂੰ, ਤੇ ਕਹਿਣਾ ਜਨਤਾ ਨੂੰ ਕਹਿ ਦਿਓ ਵੀ ਤੁਸੀਂ ਜੇ ਫੜਿਆ ਨਾ ਤਾਂ ਜੋ ਮਰਜ਼ੀ ਕਰੋ ਇਹਨੂੰ ਫੜ ਕੇ। ਨਾ ਪੁਲਿਸ ਉਹ ਕਹਿੰਦੀ ਆ, ਨਾ ਕੋਈ ਕੋਈ- ਕੋਈ ਕਾਬੂ ਆਉਂਦੇ, ਤੁ- ਤੁਰੇ ਫਿਰਦੇ ਸ਼ਾਇਦ, ਤੁਰੇ ਫਿਰਦੇ ਆ ਤੇ ਮੁੜ ਕੇ ਵਾਰ ਵਾਰਦਾਤ ਕਰ ਦਿੰਦੇ, ਉਹਦੇ ਮਗਰ ਪਾਇਆ ਵੀ ਤੁਰੇ ਫਿਰਦੇ, ਭੱਜੇ ਫਿਰਦੇ ਉਹਨਾਂ ਦੇ ਮਗਰ। ਮੇਰੀ ਬੇਨਤੀ ਹੈ ਪੰਜਾਬ ਸਰਕਾਰ ਅੱਗੇ ਵੀ ਨੱਥ ਪਾਓ, ਨਹੀਂ ਤੇ ਪੰਜਾਬ ਦਾ ਬੇੜਾ ਗ਼ਰਕ ਹੋ ਜਾਏਗਾ, ਤੁਹਾਡੇ ਲੀਡਰਾਂ ਦੇ ਕਰਕੇ ਹੋ ਜਾਏਗਾ। ਇਹ ਸਭ ਗੈਂਗਸਟਰ ਜਿਹੜੇ ਬਣੇ ਆ ਨਾ, ਇਹ ਲੀਡਰਾਂ ਦੇ ਬੰਦੇ ਹੁੰਦੇ ਸਾਰੇ, ਇਹਨਾਂ ਨੂੰ ਲੀਡਰ ਹੀ ਵੱਲੋਂ ਤਿਆਰ ਕਰਦੇ ਗੈਂਗਸਟਰਾਂ ਨੂੰ। ਜੋ ਨਿੱਕੀ ਮੋਟੀ ਵਾਰਦਾਤ ਕਰਦੇ ਨੇ ਛੁਡਾ ਦਿੰਦੇ ਨੇ, ਮੁੜ ਕੇ ਦਿਲ ਵੱਜ ਜਾਂਦੇ, ਫਿਰ ਵੱਡੀ ਵਾਰਦਾਤ ਕਰਦੇ ਨੇ।
ਤੇ ਆਪ ਲੀਡਰਾਂ ਕੋ ਕੋਠੀਆਂ ਪਾਈਆਂ ਉੱਥੇ, ਅ, ਚੰਡੀਗੜ੍ਹ ਕੋਠੀਆਂ, ਕਿਤੇ ਕਿਸੇ ਕੋਠੀਆਂ ਪਾਈਆਂ ਉੱਥੇ, ਵੀਹ ਵੀਹ ਬੰਦੇ ਰੱਖੇ ਆਲੇ ਦੁਆਲੇ ਉਹਨਾਂ ਨੇ, ਤੇ ਜਨਤਾ ਤਾਂ ਸੋਚਦੇ ਨਹੀਂ ਜੋ। ਦੋਸਤੋ, ਇਹ ਸੀ ਮੇਰੀ ਵੀਡੀਓ। ਜੇ ਤੁਹਾਨੂੰ ਮੇਰੇ ਵਿਚਾਰ ਚੰਗੇ ਲੱਗੇ ਹੋਣ, ਮੇਰੇ ਵਿਚਾਰ ਸਹਿਮਤ ਹੋਣ ਨਾ, ਤੇ ਇਹ ਵੀਡੀਓ ਸ਼ੇਅਰ ਕਰੋ ਵੀ ਲੋਕਾਂ ਦੇ ਲੋਕਾਂ ਨੂੰ ਅਵੇਅਰਨੈਸ ਆਵੇ ਵੀ ਆਪਣਾ ਪੰਜਾਬ 'ਚ ਬਣ ਕੀ ਰਿਹਾ ਹੈ। ਅੱਧਾ ਵਿਚਾਰਾ ਸ- ਸੁਨਿਆਰੇ ਦੀ ਦੁਕਾਨ ਜਾਂ ਗਰੀਬ, ਦੱਸ ਕੋਈ ਹਾਲ ਦੱਸੋ। ਤੇ ਵੀਡੀਓ ਵੇਖ ਹੀ ਲਈ ਹੈ ਨਾ, ਕੀ ਵੀਡੀਓ ਹੈ, ਕਿਵੇਂ ਲੁੱਟੇ, ਟੌਰ ਨਾਲ ਲੁੱਟਿਆ ਉਹਨਾਂ ਨੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਵੀਰੋ, ਇਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ।